ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon Farm house ਸਵੇਰ ਦਾ ਟਾਈਮ ਆ।
ਅੰਦਰ ਗਿਆ ਉਹ ਕਿਤੇ ਨਾ।
ਕਿੱਥੇ ਕੱਲ?
ਪਤਾ ਨਹੀਂ।
ਹਾਂ, ਉਹ ਉਹਦੇ ਗੱਡੀ ਦੇ ਨੀਚੇ ਬੈਠਾ। ਕੱਲ ਪਤਾ ਕਿਆ ਹੋਇਆ? ਸ਼ਾਮੀ ਭਾਜੀ ਲੈ ਕੇ ਆਈ ਸੀਗੀ ਫੜ ਕੇ। ਕੌਣ ਲੈ ਕੇ ਆਇਆ ਸੀ?
ਹਾਂ ਹਾਂ।
ਉਹ ਨਾ ਭਾਜੀ ਨੂੰ ਰਸਤੇ ਦੇ ਵਿੱਚ ਮਿਲ ਗਿਆ ਤੋਤਾ। ਦਿਖ ਰਿਹਾ ਪਤਾ ਉਰੇ ਤਾਂ ਹੈ ਹੀ ਨਹੀਂ ਕਿਤੇ।
ਬਚਾ
ਬਚਾ ਹੈ ਤੋਤੇ ਦਾ, ਤੇ ਉਹ ਫਿਰ ਉਹ ਫੜ ਕੇ ਉਰੇ ਲਿਆਂਦਾ। ਉਰੇ ਅਸੀਂ ਪਿੰਜਰੇ 'ਚ ਬਾੜਤਾ ਉਹਨੂੰ। ਨਾ ਹੈ ਨਹੀਂ ਜੀ, ਕਿਤੇ ਵਗ ਗਿਆ। ਤੇ ਪਿੰਜਰੇ 'ਚ ਬਾੜੀ, ਪਤਾ ਨਹੀਂ ਪਿੰਜਰਾ ਲੌਕ ਹੈ, ਬਟ ਫਿਰ ਵੀ ਨਿਕਲ ਗਿਆ। ਕਿ ਪਤਾ ਨਹੀਂ ਕਿਵੇਂ ਨਿਕਲਿਆ ਕਿਵੇਂ ਨਾ। ਹੁਣ ਉਰੇ ਕਿਤੇ ਫਿਰਦਾ, ਪਤਾ ਨਹੀਂ ਕਿੱਥੇ ਆ। ਉੜ ਤਾਂ ਨਹੀਂ ਗਿਆ ਕਿਤੇ?
ਹੋ ਸਕਦਾ ਕੋਈ ਬੜੀ ਗੱਲ ਨਹੀਂ।
ਹੂੰ, ਚੱਲ ਚਲੋ ਵਧੀਆ, ਉੜ ਜਾਵੇ ਤਾਂ ਵਧੀਆ। ਬਾਕੀ ਪਤਾ ਨਹੀਂ ਕਿੱਥੇ ਵਗ ਗਿਆ ਹੁਣ ਉਹ। ਮੈਨੂੰ ਜ਼ਿਆਦਾ ਬਚਾ ਲੱਗਦਾ ਤੇ ਉੜਦਾ ਤਾਂ ਨਹੀਂ ਸੀ, ਪਰ ਭੱਜਦਾ ਸੀ ਤੇਜ਼। ਮੈਂ ਤਾਂ ਅਮਰੂਦ ਵੀ ਲਿਆ ਕੇ ਰੱਖੇ ਆ ਉਹਦੇ ਵਾਸਤੇ।
ਹੁਣ ਤਾਂ ਥੱਲੇ ਹੈ ਹੀ ਨਹੀਂ।
ਨਾ ਥੱਲੇ ਤਾਂ ਹੈ ਨਹੀਂ, ਗੱਡੀ 'ਚ ਮੈਂ ਵੇਖ ਲਿਆ ਜੀ।
ਚਲੋ ਦੇਖੀ ਜਾਓ।
ਚਲੋ ਜਿੱਥੇ ਗਿਆ ਹੋਊਗਾ ਕਿਤੇ ਗੱਡੀ 'ਚ।
ਤੈਂ ਕਿੱਥੇ ਦੇਖਿਆ ਤੀ?
ਮੈਂ ਤਾਂ ਉਰੇ ਫਿਰਦਾ ਸੀਗਾ ਉਰੇ। ਉਸ ਤੋਂ ਬਾਅਦ ਫਿਰ ਉਹ ਦਿਨ ਮੈਂ ਜਦ ਅਮਰੂਦ ਲੈ ਕੇ ਆਈ ਹਾਂ, ਉਹ ਉੱਥੇ ਅਮਰੂਦ ਕੋਲ ਸਿੱਟਤਾ, ਫਿਰ ਗੱਡੀ ਨੀਚੇ ਹੀ ਵੜ ਗਿਆ। ਫਿਰ ਨਹੀਂ ਮੈਂ ਦੇਖਿਆ ਵੀ ਕਿੱਥੇ ਆ, ਕਿੱਥੇ ਨਾ। ਕਿਤੇ ਗੱਡੀ ਦੇ ਟਾਇਰਾਂ ਟੂਰਾਂ ਦੇ ਉੱਪਰ ਤਾਂ ਨਹੀਂ ਬਹਿ ਗਿਆ। ਹੈ ਨਹੀਂ। ਚਲੋ ਜੀ, ਬਾਅਦ ਚੋਂ ਦੇਖਦੇ ਹਾਂ। ਅੱਜ ਤਾਂ ਧੁੰਦ ਵੀ ਬੜੀ ਆ, ਕੱਲ੍ਹ ਧੁੱਪ ਬਹੁਤ ਨਿਕਲੀ ਸੀਗੀ। ਅੱਜ ਨਵ ਹੋਣੀ ਜਾ ਰਹੇ ਨੇ ਸਕੂਲ, ਬਹੁਤ ਔਖੀ ਤਿਆਰ ਹੋਈ ਆ। ਉਹਦਾ ਹਾਲ ਤਾਂ ਪੁੱਛਿਓ ਜਾ ਕੇ ਕੁੜੀ ਦਾ।
ਅੱਛਾ, ਆ ਕੇ ਪੁੱਛਾਂਗੇ, ਹੁਣ ਤਾਂ ਫਿਰ ਰੋਣ ਲੱਗ ਜਾਣਾ ਉਹਨੇ।
ਹਾਂ।
ਐ ਉਹ ਲਈ ਐਨ ਭੌਂਕਦੀ।
ਹਾਂਜੀ, ਹੁਣ ਤਾਂ ਕਹਿ ਰਹੀ ਤੀ ਉਹ ਆਪੇ, ਕਹਿੰਦੀ ਕਹਿੰਦੀ ਮੇਰਾ ਬਸ ਜੀ ਜਿਹਾ ਨਹੀਂ ਕਰਿਆ ਜਾਣ ਨੂੰ। ਉਹਦਾ ਪਾਪਾ ਤਾਂ ਕਹਿੰਦਾ ਨਹੀਂ, ਕਹਿੰਦਾ ਸੱਚੀ ਦੁਖਦਾ ਹੋਊਗਾ ਇਹਦਾ। ਫਿਰ ਆਪੇ ਬੋਲ ਵੀ, ਕਹਿੰਦੀ ਮੇਰਾ ਜੀ ਜਿਹਾ ਹੀ ਨਹੀਂ ਕਰਿਆ ਜਾਣ ਨੂੰ। ਪਤਾ ਸਵੇਰੇ ਕਿਆ ਕਹਿੰਦੀ ਉਹ? ਕਹਿੰਦੀ ਮੇਰੇ ਤਾਂ ਕਹਿੰਦੀ ਬੱਖੀ ਦੁਖਦੀ ਆ, ਉਹ ਤਾਂ ਉੱਠੇ ਨਾ ਹਿੱਲੇ ਨਾ, ਉੱਥੇ ਹੀ ਪਈ ਰਹੀ। ਫਿਰ ਇਹਦਾ ਪਾਪਾ ਗਿਆ ਬਾਥਰੂਮ 'ਚ ਜਾਨੂੰ, ਮੈਂ ਤੇ ਅਮਨ ਤੇ ਮਾਮੀ ਨੇ ਉਹਦੀ ਇੱਕ ਮੈਂ ਲੱਤਾਂ ਖਿੱਚਾਂ ਅਮਨ ਨੇ, ਤੇ ਮਾਮੀ ਨੇ ਪਿੱਛੇ ਨੂੰ ਖੜਾ ਕੀਤਾ, ਤਾਂ ਅਸੀਂ ਕੁੜੀ ਤਿਆਰ ਕਰੀ। ਲੱਗਦਾ ਆ ਗਈ ਬਾਹਰ, ਮੈਂ ਉਹਨੂੰ ਵੀ ਦਿਖਾ ਕੇ ਲੈ ਕੇ ਆਉਂਦੀ ਹਾਂ। ਅੱਜ ਦਸਵੀਂ ਹੈ ਤਾਂ ਮਾਮਾ ਜੀ ਜਾ ਰਹੇ ਨੇ ਦਸਵੀਂ ਤੇ। ਬਾਕੀ ਅੱਜ ਤੁਹਾਨੂੰ ਸਾਰੇ ਜਣਿਆਂ ਨੂੰ ਮੈਂ ਦਿਖਾਉਂਗੀ ਸੂਟ ਜਿਹੜੇ ਮੈंने ਹੁਣ ਸਟਿਚ ਕੀਤੇ ਨੇ, ਤਿਆਰ ਕੀਤੇ ਨੇ। ਇਹ ਮਤਲਬ ਇੱਕ ਦੋ ਸੂਟ ਨੇ ਜਿਹੜੇ ਪਾਰਟੀ ਵੀਅਰ ਨੇ, ਉਹ ਦਿਖਾਉਂਗੀ। ਬਾਕੀ ਤਾਂ ਆਪਣੇ ਸਿੰਪਲ ਘਰ ਵਾਲੇ ਸੂਟ ਨੇ। ਸੋ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਕੀ ਮੈਂ ਨਵਰੂਪ ਨਾਲ ਤੁਹਾਨੂੰ ਇੰਟਰਵਿਊ ਕਰਵਾ ਕੇ ਲੈ ਕੇ ਆਉਂਦੀ ਨਵੂ ਦੀ, ਵੀ ਉਹਦੇ ਸਵੇਰੇ ਕੀ ਹਾਲਾਤ ਸੀਗੇ। ਸਭ ਨੂੰ ਪੁੱਛਦੀ ਹਾਂ ਕੀ ਹਾਲਾਤ ਸੀਗੇ ਨਵਰੂਪ ਦੇ ਸਵੇਰੇ ਸਕੂਲ ਜਾਣ ਟਾਈਮ।
ਬਹੁਤ ਮਾੜੇ।
ਬਹੁਤ ਮਾੜੇ ਹਾਲਾਤ।
ਕਹਿੰਦੀ ਮੇਰੇ ਤਾਂ ਵੱਖੀਓ ਦੁਖਦੇ, ਹਿੱਲੇ ਵੀ ਨਾ। ਵੇਖ, ਸਾਰੇ ਘਰ ਦੇ ਮੈਂਬਰਾਂ ਤੋਂ ਆਪਾਂ ਪੁੱਛਦੇ ਆ, ਕਿਉਂਕਿ ਮੈਂ ਤਾਂ ਦੇਖਿਆ ਨਾ, ਮੈਨੂੰ ਮੰਮੀ ਬੁਲਾ ਕੇ ਲੈ ਕੇ ਕਹਿੰਦੇ ਤੂੰ ਉਠਾਲ ਉਹਦਾ ਸਿਰ ਸੁਰ ਵਾਹ। ਹਾਂਜੀ, ਪਹਿਲਾਂ ਅਮਨ ਦੇ ਕੋਲੇ ਜਾਂਦੇ ਆ। ਅੱਜ ਫਿਰ ਸਕੂਲ ਚੱਲੇ ਹੋ ਛੁੱਟੀਆਂ ਤੋਂ ਬਾਅਦ ਚ, ਹਨਾ ਵੀ?
ਯਪ।
ਕਿਆ ਫੀਲਿੰਗ ਆ ਰਹੀ ਹੈ?
ਬਹੁਤ ਅੱਛਾ। ਪ੍ਰੀ ਬੋਰਡ ਸੈਕਿੰਡ ਹੋਣ ਵਾਲੇ ਨੇ ਤੇ ਜਮਾ ਨਹੀਂ ਹੈਗੀ ਟੈਨਸ਼ਨ, ਜਮਾ ਨਹੀਂ ਹੈਗੀ ਐਸੀ।
ਨਵਰੂਪ ਦੀ? ਅੱਛਾ, ਨਵਰੂਪ ਦੇ ਸਵੇਰੇ ਕੀ ਹਾਲਾਤ ਸੀਗੇ?
ਬਹੁਤ ਔਖੇ ਸੀ।
ਮਸਾਂ ਹੀ ਕੁੜੀ ਅਸੀਂ ਤਿਆਰ ਕਰੀ ਅੱਜ।
ਹਾਂ, ਵਿਚਾਰੀ ਦਾ ਢਿੱਡ ਦੁਖਣ ਲੱਗ ਗਿਆ ਸੀ।
ਹਾਂ, ਫਿਰ ਅਸੀਂ ਮੂਵ ਦੀ ਥਾਂ ਕੁਛ ਹੋਰ ਮਲਤਾ, ਫਿਰ ਉਹ ਠੀਕ ਹੋ ਗਿਆ। ਮਲ ਲਈ ਤੀ ਮੂਵ, ਮਲਤਾ ਕੁਛ ਹੋਰ ਕੁੜੀ ਦਾ, ਪਰ ਠੀਕ ਹੋ ਗਿਆ ਭਾਈ।
ਓਮਨੀ ਜਲ ਸੀ।
ਫੇਰ?
ਉਹ ਪੂਜੀ, ਉਹ ਸੱਟਾਂ ਤੇ ਲੱਗਣ ਵਾਲਾ ਸੀ।
ਹੂੰ।
ਜੇ ਕਿਤੇ ਮੋਚ ਮੂਚ ਆ ਜਾਵੇ।
ਅੱਛਾ।
ਨਹੀਂ, ਇਹਨੂੰ ਥੱਲੇ ਦੀ ਪਾਵੋ ਓਏ, ਉਹ ਕੋਟ ਦੇ ਉੱਪਰ ਦੀ ਕੌਣ? ਹਾਂ ਹਾਂ, ਨਾ ਐਵੇਂ ਨਹੀਂ। ਹਾਂ, ਇਹਨੂੰ ਅੰਦਰ ਦੀ ਕਰ ਲਓ।
ਹਾਂ, ਐਂ ਕਰ ਲਾ।
ਵੀ ਪਰ ਸਾਡੀ ਟੀਚਰ ਤੇ
ਚੱਲ। ਔਰ ਰਾਤ ਤੋਂ ਤਾਂ ਨਾ ਪਿੰਜਰੇ 'ਚ ਬਾੜਾ, ਪਿੰਜਰੇ 'ਚ ਵੀ ਨਿਕਲ ਗਿਆ, ਪਤਾ ਨਹੀਂ ਕਿਵੇਂ।
ਫੇਰ ਕਿੱਥੇ ਆ ਹੁਣ?
ਹੁਣ ਉੱਥੇ ਹੀ ਫਿਰਦਾ ਸੀ, ਹੁਣ ਗਾਇਬ ਹੋ ਗਿਆ। ਗੱਡੀ ਹੇਠਾਂ ਹੀ ਫਿਰ ਰਿਹਾ ਸੀ। ਹੁਣ ਮੈਂ ਉਹਨੂੰ ਅਮਰੂਦ ਸਿੱਟ ਕੇ ਆਈ ਤੀ।
ਕੀ ਹੋ ਕੀ ਗਿਆ ਉਹਨੂੰ ਪਤਾ
ਪਤਾ ਨਹੀਂ ਕੀ ਹੋਇਆ, ਭੱਜਦਾ ਬਹੁਤ ਤੇਜ਼ ਆ ਤੋਂ ਜਿਹਦੀ ਭੱਜ ਕੇ ਗੱਡੀ ਦੇ ਨੀਚੇ ਵੜੀ ਜਾਂਦਾ। ਹੋਰ ਉਹ ਪਿੰਜਰੇ 'ਚ ਪਤਾ ਨਹੀਂ ਕਿਵੇਂ ਨਿਕਲੀ ਉਹ ਇੰਨੀ ਕੁ ਜਿੰਨੀ ਕੁ।
ਉਰੇ ਬਿੱਲੀ ਵੀ ਫਿਰਦੀ ਆ, ਕਿਤੇ ਭਮੋੜ ਨਾ ਦਵੇ ਉਹਨੂੰ।
ਬਿੱਲੀ ਨਹੀਂ, ਬਿੱਲਾ ਹੋ ਪਾਪਾ।
ਹਾਂ, ਨਹੀਂ, ਸਾਡੇ ਤਾਂ ਨਹੀਂ ਫਿਰਦੀ ਹੈਗੀ, ਬਾਕੀ ਭਾਈ ਉਹ ਸਮੈਲ ਤਾਂ।
ਉਹ ਫਿਰਦੀ ਆ ਬਿੱਲੀ।
ਬਿੱਲਾ ਪਾਪਾ।
ਬਸ ਫਿਰ ਉਹਨੂੰ ਦੇਖਦੇ ਆ ਕਿੱਥੇ ਆ ਕਿੱਥੇ ਨਾ।
ਕੀ ਸੀ? ਤੋਤਾ।
ਤੋਤਾ।
ਗੁਰਬੀਰ ਫੁੱਫੜ ਜੀ ਕਹਿੰਦੇ ਸਾਡੇ।
ਹਾਂਜੀ, ਥੋੜਾ ਸੂਟ ਤਾਂ ਡਨ ਹੈ, ਸ਼ਾਮ ਨੂੰ ਆਪਾਂ ਦਿਖਾਵਾਂਗੇ, ਨਾਲੇ ਹੋਰ ਸੂਟ ਵੀ
ਆ ਸੜਿਆ।
ਉਹ ਤੋਂ ਹੋਰ ਸੂਟ ਬਥੇਰੇ ਪਏ।
ਦਿਖਾਵਾਂਗੇ। ਬਥੇਰੇ ਸੂਟ ਸਟਿਚ ਕੀਤੇ ਪਏ ਨੇ, ਉਹਨੂੰ ਦਿਖਾਵਾਂਗੇ। ਪਾਰਟੀ ਵੀਅਰ ਸੂਟ ਆ ਗਏ ਨਾ ਅੱਜ। ਆ ਕੀ ਅਬ ਸਬਜੀ ਆ ਮਿਕਸ ਵੈਜ ਬਣਾਉਣਾ ਅੱਜ?
ਸਾਰਾ ਕੁਛ ਹੈ।
ਕੀ ਬਾਤ ਹੈ! ਇਹ ਗਾਜਰਾਂ ਕਿੱਥੋਂ ਲਿਆਂਦੀ ਹੈ?
ਦੋ ਗਾਜਰਾਂ ਪੱਟ ਲਈਆਂ ਇੱਥੋਂ ਆਪਣੇ ਘਿਓ।
ਹੈਗੇ ਸੀ ਆਪਣੇ? ਕੀ ਬਾਤ ਹੈ, ਮੈਨੂੰ ਤਾਂ ਪਤਾ ਹੀ ਨਹੀਂ।
ਥੋੜੇ ਮਟਰ ਮਿਲ ਗਏ ਆਪਣੇ,
ਹੂੰ।
ਥੋੜੀ ਗੋਭੀ ਮਿਲ ਗਈ ਆਪਣੇ, ਥੋੜੇ ਆਲੂ ਮਿਲ ਗਏ ਆਪਣੇ।
ਕੀ ਬਾਤ ਹੈ! ਹਾਂ, ਆਲੂ ਆਪਣੇ ਬੀਜ- ਵਧੀਆ ਹੋਏ ਹੋਏ ਨੇ। ਉਹ ਬਾਹਰ ਅਮਨ ਨਵੂ ਵੀ ਆ ਗਏ।
ਆਹ ਖੜੀ ਆ ਗੋਭੀ।
ਹਾਂ, ਮੂਰੇ ਖੜੀ, ਕੱਲ ਕੱਲ ਵੇਖ ਰਹੀ ਸੀ। ਹਾਂ, ਫਿਰ ਕਿੰਨਾ ਦੁੱਖ ਰਿਹਾ ਢਿੱਡ ਤੇਰਾ? ਕਿਆ ਹੋ ਗਿਆ? ਕਿੰਨਾ ਕੁ ਢਿੱਡ ਦੁਖਦਾ? ਕੀ ਹੋ ਗਿਆ ਅੱਜ ਫਿਰਦੀ ਆ?
ਇਹ ਬਸ।
ਅੱਛਾ, ਇਹਦੀ ਮੰਮਾ ਨੇ ਸਾਹਮਣੇ। ਲਾਡੋ ਦਾ ਢਿੱਡ ਦਾ ਪੁੱਛ ਲੈ ਭਾਬੀ, ਕਿੰਨਾ ਕੁ ਦੁਖਦਾ?
ਕਦੋਂ ਗਏ?
ਆ ਮੇਰਾ ਮਿੱਠੂ, ਇਹ ਤੇਰਾ ਬੈਗ ਫੂਕ ਜੂ।
ਕਦੋਂ ਕਾ ਗਈ ਸੀ?
ਮੈਂ ਤਿੰਨ ਕੁ ਵਜੇ ਆ ਗਿਆ।
ਢਿੱਡ ਹਟ ਗਿਆ।
ਹਾਂ, ਹਟਣਾ ਹੀ ਸੀ ਉਹ ਤਾਂ।
ਉਹ ਤਾਂ ਕੁੜੀ ਨੇ ਗਲਤ ਉਹ ਲਾਤੀ ਸੀਗੀ ਕਰੀਮ।
ਕਿਵੇਂ ਰਿਹਾ ਸਕੂਲ? ਵਧੀਆ ਰਿਹਾ।
ਤੇ ਫੇਰ ਟੈਸਟ ਕਿਵੇਂ ਰਿਹਾ ਤੇਰਾ?
ਹਾਂ, ਬਹੁਤ ਵਧੀਆ।
ਚੱਲ ਵਧੀਆ।
ਟੈਸਟ ਸੀ।
ਹੂੰ।
ਕੱਲੂ ਵੀ ਆ ਦੋ ਸਬਜੈਕਟਸ ਆ।
ਹੁਣ ਤੇ ਭੈਣੇ ਤੇਰੇ ਰੋਜ਼ ਹੀ ਹੋਏਗਾ ਜਦ ਤੱਕ ਤੇਰੇ ਪੇਪਰ ਸਟਾਰਟ ਨਹੀਂ ਹੁੰਦੇ। ਹੂੰ। ਲਓ ਜੀ, ਸਬਜ਼ੀ ਨੂੰ ਪਹਿਲਾਂ ਤੇਲ 'ਚ ਭੁੰਨਿਆ ਜਾ ਰਿਹਾ, ਇੱਧਰ ਸਾਰਾ ਸਮਾਨ ਰੱਖਿਆ ਗਿਆ। ਬਸ ਮੈਂ ਵੀ ਅੰਦਰਲਾ ਕੰਮ ਜਿਹਾ ਨਿਬੇੜ ਕੇ ਆਉਂਦੀ ਹਾਂ, ਫਿਰ ਸ਼ਾਮ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੇ ਸੂਟ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਣੇ ਜਿਹੜੇ ਮੈंने ਸੂਟ ਹੁਣ ਸਟਿਚ ਕੀਤੇ ਸੀਗੇ। ਸੋ ਇਹ ਹੈਗਾ ਸਭ ਤੋਂ ਪਹਿਲਾਂ ਆਪਣੀ ਵਰਲੀਨ ਦਾ ਸੂਟ। ਵਰਲੀਨ ਦਾ ਸੂਟ ਨਹੀਂ, ਵਰਲੀਨ ਦੀ ਫਰਾਕ ਹੈ ਗਰਮੀਆਂ 'ਚ ਪਾਣੇ ਵਾਲੀ। ਮੇਰੇ ਕੋਲ ਨਾ ਕੱਪੜਾ ਪੀਸ ਬਚ ਗਏ ਸੀਗੇ, ਆਹ ਪੀਸ ਵੀ ਬਚ ਗਿਆ ਸੀ, ਆਹ ਵੀ, ਫਿਰ ਮੈਂ ਦੋਨਾਂ ਨੂੰ ਮਿਕਸ ਕਰਕੇ ਆਹ ਪੀਸ ਐਵੇਂ ਦੀ ਫਰਾਕ ਬਣਾਤੀ। ਇਹ ਮੇਰੇ ਕੋਲ ਲੈਸ ਪਈ ਦੀ ਤਾਂ ਮੈਂ ਇਹਦੀ ਲੈਸ ਇੱਥੇ ਲਾਤੀ ਐਂਡ ਇਹੀ ਮੈਂ ਇਹਦੇ ਬੋਟਮ 'ਤੇ ਲਾਤੀ। ਬਾਕੀ ਇਹਦਾ ਗੋਲ ਚੌਰਸ ਗਲਾ ਕੱਲ੍ਹ ਤਾਂ ਗਲੇ 'ਤੇ ਪੱਟੀ ਲਾਤੀ। ਤਾਂ ਇਹ ਸਿੰਪਲ ਗਰਮੀਆਂ 'ਚ ਪਾਉਣ ਵਾਲੀ ਫਰਾਕ ਬਣ ਗਈ, ਨਾਲੇ ਹਲਕੀ ਫਰਾਕ ਆ, ਨਾਲੇ ਨਾ ਬੱਚਿਆਂ ਦੇ ਪੈ ਜਾਂਦੀ ਆ। ਸੋ ਇਹ ਹੈਗਾ ਮੇਰਾ ਸਭ ਤੋਂ ਪਹਿਲਾ ਪੀਸ ਜਿਹੜਾ ਮੈंने ਟੋਟਿਆਂ 'ਚੋਂ ਬਣਾਇਆ। ਐਵੇਂ ਮੇਰੇ ਕੋਲ ਟੋਟੇ ਪਏ ਰਹਿੰਦੇ ਨੇ, ਫਿਰ ਮੈਂ ਐਵੇਂ ਮਤਲਬ ਵੀ ਵਰਲੀਨ ਨੂੰ ਬਣਾ ਕੇ, ਕਿਉਂਕਿ ਛੋਟੀ ਆ ਨਾ, ਉਹਦੇ ਆ ਜਾਂਦੀ ਆ। ਹੁਣ ਆਪਾਂ ਤੁਹਾਨੂੰ ਕਰਦੇ ਹਾਂ ਨੈਕਸਟ ਪੀਸ। ਸੋ ਇਹ ਹੈਗਾ ਮੇਰੀ ਮਾਮੀ ਜੀ ਦਾ ਸੂਟ, ਆ ਚੈੱਕ ਕਰੋ। ਸੋ ਇਹ ਹੈਗਾ ਗਰਮ ਦੇ ਵਿੱਚ। ਇਹ ਮੈਂ ਸਿੰਪਲ ਹੀ ਸੂਟ ਸਟਿਚ ਕੀਤੇ ਨੇ, ਇਹਨਾਂ 'ਚ ਜ਼ਿਆਦਾ ਕੁਛ ਨਹੀਂ ਕੀਤਾ ਹੈਗਾ। ਆ ਸਿੰਪਲ ਐਵੇਂ ਸੂਟ ਇਹ ਮੈंने ਬਣਾਇਆ ਐਂਡ ਇਹ ਸੂਟ ਦਾ ਕੱਪੜਾ ਨਾ ਮੇਰੇ ਕੋਲ ਪੂਰਾ ਪੂਰਾ ਸੀਗਾ ਐਂਡ ਮੈਂ ਉਸਦੇ ਵਿੱਚ ਕਵਰ ਕਰਕੇ ਬਣਾਇਆ। ਮਤਲਬ ਇਹ ਜਿਹੜੇ ਸੂਟ ਨੇ ਸਿੰਪਲ ਸੂਟ ਸਟਿਚ ਕੀਤੇ ਹੋਏ, ਜਿਨ੍ਹਾਂ 'ਤੇ ਮੈਂ ਕੁਛ ਜ਼ਿਆਦਾ ਨਹੀਂ ਕੀਤਾ ਹੈਗਾ, ਸਿਰਫ ਚੌਰਸ ਗਲਾ 'ਤੇ ਐਂਡ ਸਿੰਪਲ ਇਹਨੂੰ ਤਿਆਰ ਕੀਤਾ। ਇਹਦੇ ਨਾਲ ਹੈਗੀ ਮੇਰੀ ਸਲਵਾਰ ਐਂਡ ਸਲਵਾਰ ਦੇ ਜਿਹੜੇ ਮੈंने ਮੂਰੀਆਂ ਨੇ, ਉਹ ਮੈਂ ਮੂਰੀਆਂ ਦੇ ਵਿੱਚ ਮੈंने ਆਹ ਵਾਲੀ ਪੱਟੀ ਲਾਤੀ ਐਵੇਂ ਦੀ। ਇਹ ਬੈਕ ਸਾਈਡ 'ਤੇ ਲੱਗ ਰਹੀ ਸੀ, ਬਟ ਬੈਕ ਸਾਈਡ 'ਤੇ ਮੈਨੂੰ ਵਧੀਆ ਨਹੀਂ ਲੱਗੀ, ਤਾਂ ਕਰਕੇ ਫਿਰ ਮੈंने ਬੈਕ ਸਾਈਡ ਤੋਂ ਕੱਟ ਕੇ ਇੱਥੇ ਲਾਤੀ। ਐਂਡ ਇਹ ਮੇਰੀ ਸਲਵਾਰ ਆ। ਚੈੱਕ ਕਰਕੇ ਦੱਸੋ ਜੀ ਇਹ ਸੂਟ ਕਿਵੇਂ ਦਾ ਲੱਗਿਆ। ਮੈਂ ਮੇਰੀ ਮਾਮੀ ਵਾਸਤੇ ਸੂਟ ਸਟਿਚ ਕਰਕੇ ਦਿੱਤਾ ਉਹਨਾਂ ਨੂੰ। ਠੀਕ ਹੈ ਜੀ। ਸੋ ਹੁਣ ਆ ਰਿਹਾ ਆਪਣਾ next piece. So next piece ਹੈਗਾ, ਉਹ ਵੀ ਮੇਰੀ ਮਾਮੀ ਜੀ ਦਾ ਹੀ ਆ। ਇਹ ਉਹਨਾਂ ਦਾ ਕਾਟਨ ਦਾ ਸੂਟ ਹੈ। ਉਹ ਮਤਲਬ ਵੀ ਨਾ ਉਹ ਬਾਹਰ ਰਹਿੰਦੇ ਆ, ਤਾਂ ਕਰਕੇ ਆਹ ਟੇਪ ਨਹੀਂ ਤਾਰੀ ਮੈंने। ਸੋ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹਦੀ ਮੈਂ ਸਿੰਪਲ ਇਹ ਸਲਵਾਰ ਕਰੀ ਹੈ, ਕੁਛ ਖਾਸ ਨਹੀਂ ਕੀਤਾ, ਕਿਉਂਕਿ ਮਾਮੀ ਕਹਿ ਰਹੇ ਸੀਗੇ ਵੀ ਘਰ ਪਾਉਣ ਵਾਲੇ ਸੂਟ ਹੈ, ਵੀ ਸਿੰਪਲ ਹੀ ਤਿਆਰ ਕਰਦੀ। ਸੋ ਇਹ ਹੈਗਾ ਇਹਦਾ ਕਮੀਜ਼। ਕਮੀਜ਼ ਤੁਸੀਂ ਦੇਖੋ। ਸੋ ਆਹ ਹੈਗਾ ਇਹਦਾ ਕਮੀਜ਼, ਨੀਚੇ ਇਹਦੀ ਲੀਡਿੰਗ ਉਹ ਆ, ਪ੍ਰਿੰਟ ਪ੍ਰਿੰਟਡ ਸੂਟ ਆ ਇਹ। ਸੋ ਇਹਦਾ ਵੀ ਮੈंने ਕੁਛ ਖਾਸ ਨਹੀਂ ਕੀਤਾ, ਇਹ ਮੈंने ਸਿੰਪਲ ਸੂਟ ਤਿਆਰ ਕੀਤੇ ਨੇ। ਆਹ ਦੇਖੋ, ਸਿੰਪਲ ਸੂਟ ਰੈਡੀ ਕੀਤੇ ਨੇ ਇਹ।
ਸੋ ਬਾਕੀ ਮੈਨੂੰ ਦੱਸੋ ਤੁਹਾਨੂੰ ਦੋਨੇ ਸੂਟ ਕਿਵੇਂ ਦੇ ਲੱਗੇ। ਇਹ ਹੈਗੇ ਨੇ ਮੇਰੇ ਸਿੰਪਲ ਸੂਟ। ਹੁਣ ਦੋ ਮੈਂ ਜਿਹੜੇ ਤੁਹਾਨੂੰ ਨੈਕਸਟ ਸੂਟ ਦਿਖਾ ਰਹੀ ਹਾਂ, ਉਹ ਸੂਟ ਨੇ ਮੇਰੇ, ਉਹ ਮਤਲਬ ਵਧੀਆ ਸੂਟ ਨੇ, ਪਾਰਟੀ ਵੀਅਰ ਸੂਟ ਨੇ ਉਹ। ਸੋ ਇਹ ਹੈਗੇ ਸੀ ਸਿੰਪਲ। ਲਓ ਜੀ, ਹੁਣ ਆਪਾਂ ਸੂਟ ਤੁਹਾਨੂੰ ਦਿਖਾ ਰਹੇ ਜਿਹੜੇ ਆਪਾਂ ਪਾਰਟੀ ਵੀਅਰ ਪਾ ਸਕਦੇ ਹਾਂ, ਕਿਸੇ ਦੇ ਫੰਕਸ਼ਨ ਤੇ ਪਾ ਸਕਦੇ ਹਾਂ। ਸੋ ਇਹ ਹੈਗਾ ਮੇਰਾ ਸਭ ਤੋਂ ਪਹਿਲਾ ਸੂਟ ਜਿਹੜਾ ਕਿ ਮੈਂ ਟਾਈ ਐਂਡ ਡਾਈ ਤੇ ਰੈਡੀ ਕੀਤਾ ਹੈ। ਸੋ ਇਹ ਸੂਟ ਤੇ ਮੈਂਨੇ ਲੈਸ ਨਾਲ ਵਰਕ ਕੀਤਾ ਹੈ। ਇਹ ਤੇ ਮੈਂਨੇ ਫੋਰ ਸਾਈਡਡ ਦੇ ਉੱਤੇ ਲੈਸਾਂ ਲਾਈਆਂ ਨੇ, ਬਾਜੂ ਤੇ ਲੈਸ ਲਾਈ ਹੈ, ਠੀਕ ਹੈ। ਲੈਸ ਮੈਂਨੇ ਬੜੀ ਯੂਜ਼ ਕੀਤੀ ਹੈ ਇਹਦੇ ਵਿੱਚ। ਤੇ ਇਹ ਤੇ ਮੈਂਨੇ ਵੀ ਸ਼ੇਪ ਦਾ ਗਲਾ ਰੈਡੀ ਕੀਤਾ, ਵਿੱਚ ਇਹਦੇ ਪਾਏ ਨੇ ਮੈਂਨੇ ਪਿੰਟੈਕਸ। ਪਿੰਟੈਕਸ ਦੇ ਵਿੱਚ ਮੈਂ ਇਹਦੇ ਬਟਨ ਲਗਵਾਉਣੇ ਨੇ, ਜੋ ਕਿ ਮੈਂ ਸਲਵਾਰ ਕਲਰ ਦੇ ਬਣਵਾਉਣ ਲਈ ਦਿੱਤੇ ਹੋਏ, ਬਣ ਕੇ ਆ ਜਾਣਗੇ, ਫਿਰ ਮੈਂ ਇਹਦੇ ਉੱਤੇ ਲਾ ਦਾਂਗੀ। ਐਂਡ ਇਹਦੇ ਨਾਲ ਮੈਂਨੇ ਪਲੇਨ ਕਲਰ ਦੀ ਇਹਦੀ ਸਲਵਾਰ ਹੈ, ਸਲਵਾਰ ਮੈਂਨੇ ਸਟ੍ਰੇਟ ਸਲਵਾਰ ਪਾਕਿਸਤਾਨੀ ਕਰੀ ਹੈ। ਐਂਡ ਇਹਦੇ ਵਿੱਚ ਮੈਂਨੇ ਪਿੰਟੈਕਸ ਪਾਏ ਨੇ, ਨਾਲ ਮੈਂਨੇ ਇਹਦੇ ਵਿੱਚ ਲੈਸ ਨਾਲ ਕੰਮ ਕੀਤਾ। ਸੋ ਇਹ ਹੈਗਾ ਮੇਰਾ ਫਸਟ ਸੂਟ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਮੇਰਾ ਸੈਕਿੰਡ ਸੂਟ ਜਿਹੜਾ ਮੈਂ ਤਿਆਰ ਕੀਤਾ। ਸੋ ਲੋ ਜੀ, ਇਹ ਹੈਗਾ ਵਿਆਹ ਦੇ ਫੰਕਸ਼ਨ ਵਾਸਤੇ ਸੂਟ ਮੈਂ ਰੈਡੀ ਕਰਵਾਇਆ। ਇਹ ਮੈਂਨੇ ਮੇਰੀ ਮੰਮਾ ਦਾ ਕਰਵਾਇਆ ਰੈਡੀ। ਆ ਵੇਖੋ ਜੀ, ਇਹਦੇ ਉੱਤੇ ਮੈਂਨੇ ਜਿਹੜਾ ਆਹ ਕੀਤਾ, ਮੈਂਨੇ ਪਾਈਪਿੰਗ ਖੁਦ ਬਣਵਾ ਕੇ ਲਗਾਈ ਆ ਇਹ। ਇਹ ਮੈਂ ਕੱਪੜਾ ਲਿਆਈ ਸੀ ਐਂਡ ਫਿਰ ਮੈਂਨੇ ਘਰੇ ਪਾਈਪਿੰਗ ਬਣਾ ਲਈ ਸੀਗੀ। ਸੋ ਇਹ ਮੈਂਨੇ ਸਿੰਪਲ ਇਹਦਾ ਗਲਾ ਕੀਤਾ ਕਿਉਂਕਿ ਮੰਮਾ ਚਾਹੁੰਦੇ ਸੀਗੇ ਵੀ ਸੂਟ ਮੇਰਾ ਸਿੰਪਲ ਹੋਵੇ, ਤੇ ਐਵੇਂ ਕੱਢਿਆ ਹੋਇਆ ਸਾਰਾ ਸੂਟ ਹੈ। ਐਂਡ ਇਹਦੀ ਸਿੰਪਲ ਸਲਵਾਰ ਹੈ, ਸਲਵਾਰ ਮੈਂ ਸਿੰਪਲ ਕਰੀ ਹੈ ਬਟ ਸਲਵਾਰ ਬਹੁਤ ਹੈਵੀ ਕਰੀ ਹੈ ਮੈਂਨੇ ਰੈਡੀ। ਮਤਲਬ ਵੀ ਆਲਮੋਸਟ ਮੈਂ ਸਾਰਾ ਕੱਪੜਾ ਇਹਦੀ ਸਲਵਾਰ 'ਤੇ ਯੂਜ਼ ਕਰ ਲਿਆ ਜਿੰਨਾ ਵੀ ਕੱਪੜਾ ਮੇਰੇ ਕੋਲ ਸੀਗਾ। ਬਟ ਕਮੀਜ਼ ਦਾ ਫੈਬਰਿਕ ਹੋਰ ਆ, ਸਲਵਾਰ ਦਾ ਹੋਰ ਆ। ਬਾਕੀ ਤੁਸੀਂ ਮੈਨੂੰ ਦੱਸਿਓ ਵੀ ਤੁਹਾਨੂੰ ਇਹ ਸੂਟ ਕਿਵੇਂ ਦਾ ਲੱਗਿਆ। ਇਹ ਪਾਰਟੀ ਵੀਅਰ, ਤੁਸੀਂ ਪਾਰਟੀ ਵੀਅਰ 'ਚ ਪਾ ਸਕਦੇ ਹੋ ਨਾ। ਇਸ ਤਰ੍ਹਾਂ ਇਹਦੀ ਇਹਦੀ ਫਿਨਿਸ਼ਿੰਗ ਆ। ਇਹ ਜਿਹੜੀ ਦੁਪੱਟਾ ਮੈਂ ਉਹਦੇ 'ਤੇ ਵੀ ਇਹੀ ਫਿਨਿਸ਼ਿੰਗ ਕਰਨਾ ਚਾਹੁੰਦੀ ਸੀ, ਬਟ ਉਹਦੇ ਆਲੇ ਦੁਆਲੇ ਨਾ ਕਢਾਈ ਕੱਢੀ ਹੋਈ ਹੈ, ਤਾਂ ਕਰਕੇ ਫਿਰ ਮੈਨੂੰ ਲੋੜ ਨਹੀਂ ਹੈਗੀ। ਸੋ ਇਹ ਹੈਗਾ ਆਪਣਾ ਪਾਰਟੀ ਵੀਅਰ ਸੂਟ। ਬਾਕੀ ਮੈਨੂੰ ਦੱਸੋ ਤੁਹਾਨੂੰ ਇਹ ਕਿਵੇਂ ਦਾ ਲੱਗਿਆ। ਇਹ ਹੈਗਾ ਥਰਡ ਸੂਟ, ਇਹ ਵੀ ਮੇਰੇ ਮੰਮਾ ਦਾ ਸੂਟ ਹੈ। ਜਿਹੜਾ ਸਭ ਤੋਂ ਫਸਟ ਸੂਟ ਸੀਗਾ ਉਹ ਸੀਗਾ ਮੇਰੀ ਭਾਬੀ ਦਾ, ਉਹ ਮੇ ਉਹ ਬਾਹਰ ਨੇ ਕੈਨੇਡਾ ਨੇ, ਤੇ ਉੱਥੇ ਮੈਂ ਸੂਟ ਇਹ ਕੁਰੀਅਰ ਕਰਵਾਉਂਗੀ। ਤੇ ਇਹ ਹੈਗਾ ਮੇਰੇ ਮੰਮਾ ਦਾ ਸੂਟ। ਸੋ ਇਹ ਸੂਟ ਵੀ ਮੈਂਨੇ ਹੁਣ ਸਟਿਚ ਕੀਤਾ, ਇਹ ਵੀ ਆਪਾਂ ਪਾਰਟੀ ਵੀਅਰ ਯੂਜ਼ ਕਰ ਸਕਦੇ ਹਾਂ ਹਨਾ। ਸੋ ਇਹਨਾਂ ਦੇ ਮੰਮਾ ਵਾਲੇ ਸੂਟਾਂ ਦੇ ਮੈਂਨੇ ਗਲੇ ਸਿੰਪਲ ਕਰੇ ਕਿਉਂਕਿ ਮੇਰੇ ਮੰਮਾ ਨੂੰ ਨਾ ਸਿੰਪਲ ਸਾਦੇ ਸੂਟ ਜ਼ਿਆਦਾ ਪਸੰਦ ਨੇ, ਉਹ ਗਲੇ 'ਤੇ ਕੰਮ ਥੋੜ੍ਹਾ ਘੱਟ ਕਰਵਾ ਕੇ ਰਾਜੀ ਨੇ। ਹੁਣ ਅਸੀਂ ਇੱਕ ਦੋ ਸੂਟ ਕਢਵਾਏ ਵੀ ਨੇ, ਸੋ ਉਹਨਾਂ 'ਤੇ ਵੀ ਅਸੀਂ ਕੁਛ ਗਲੇ 'ਤੇ ਕੁਛ ਵੀ ਨਹੀਂ ਕਰ ਰਹੇ ਹੈਗੇ, ਸਿੰਪਲ ਸੂਟ ਤਿਆਰ ਕਰਾਂਗੇ ਗਲੇ 'ਤੇ। ਬਟ ਇਹਦੇ 'ਤੇ ਫਿਰ ਮੈਂਨੇ ਕਿਆ ਕੀਤਾ, ਫਿਰ ਮੈਨੂੰ ਇਹ ਜ਼ਿਆਦਾ ਸਿੰਪਲ ਲੱਗੀ ਕਿਉਂਕਿ ਇਹਦੇ ਨਾ ਬਾਹਾਂ 'ਤੇ ਕੋਈ ਬਾਜੂ 'ਤੇ ਕਢਾਈ ਨਹੀਂ ਸੀਗੀ। ਸੋ then ਮੈਂ ਇਹਦੇ 'ਤੇ ਨਾ ਲੈਸ ਨਾਲ ਫਿਨਿਸ਼ਿੰਗ ਦੇਤੀ, ਤਾਂ ਮੈਂ ਇਹਦੇ 'ਤੇ ਬਾਜੂਆਂ 'ਤੇ ਲੈਸ ਲਾਈ ਹੈ ਐਂਡ ਇਹਦੇ ਫਰੰਟ ਪੱਲੇ 'ਤੇ ਮੈਂਨੇ ਲੈਸ ਲਾ ਕੇ ਐਵੇਂ ਸੂਟ ਸਿੰਪਲ ਤਿਆਰ ਕਰਿਆ। ਸੋ ਇਹਦੇ ਨਾਲ ਵੀ ਜੋ ਸਲਵਾਰ ਆ ਮੇਰੀ ਉਹ ਹੈਵੀ ਆ। ਸਲਵਾਰ ਦੇ ਮੂਹਰੇ ਦੇਖੋ, ਇਹ ਮੈਂਨੇ ਅੱਜ ਹੀ ਰੈਡੀ ਕਰਿਆ ਹਜੇ। ਸੋ ਮੈਨੂੰ ਇਹੀ ਸੀਗਾ ਵੀ ਚੱਲ ਮੇਰਾ ਸੂਟ ਵੀ ਰੈਡੀ ਹੋ ਜਾਏਗਾ। ਇੱਕ ਹੋਰ ਸੂਟ ਆ ਰਿਹਾ ਮੇਰਾ, ਉਹ ਬਹੁਤ ਸੋਹਣਾ, ਅਸੀਂ ਖੁਦ ਲੈ ਕੇ ਕੱਪੜਾ ਕਢਵਾਇਆ।
ਸੋ ਇਹਦੀ ਸਲਵਾਰ ਹੈ ਜੀ। ਸੋ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਕਿਹੜਾ ਸੂਟ ਮੰਮਾ। ਇਹ ਹੈਗਾ ਥਰਡ ਸੂਟ। ਇਹ ਵੀ ਹੁਣ ਵਿਆਹ ਵਾਲੇ ਸੂਟ ਹੀ ਚੱਲ ਰਹੇ ਨੇ, ਕਿਉਂਕਿ ਵਿਆਹ ਦਾ ਸੀਜ਼ਨ ਚੱਲ ਰਿਹਾ, ਸਾਰੇ ਵਿਆਹ ਵਾਲੇ ਸਮਾ ਰਹੇ ਨੇ। ਇਹ ਹੈਗਾ ਮੇਰੀ ਮਾਮੀ ਜੀ ਦਾ ਸੂਟ। ਇਹਦੇ ਤੇ ਮੈਨੇ ਸਿੰਪਲ ਮੈंने ਲੈਸ ਨਾਲ ਹੀ ਵਰਕ ਕੀਤਾ। ਜ਼ਿਆਦਾਤਰ ਹੁਣ ਮੈਂ ਸੂਟ ਸਾਰੇ ਲੈਸ ਨਾਲ ਹੀ ਕਰ ਰਹੀ ਹਾਂ। ਸਿਰਫ ਇੱਕ ਸੂਟ ਮੰਮਾ ਦਾ ਮੈंने ਉਹਦੇ ਤੇ ਮੈंने ਉਹ ਲਾਈ ਆ ਪਾਈਪਿੰਗ। ਸੋ ਇਹਦੇ ਤੇ ਵੀ ਮੈंने ਫੋਰ ਸਾਈਡਡ ਤੇ ਐਵੇਂ ਲੈਸ ਨਾਲ ਵਰਕ ਕੀਤਾ, ਆ ਦੇਖੋ ਜੀ। ਸੋ ਇਹ ਵੀ ਕੱਢਿਆ ਹੋਇਆ ਸੂਟ ਹੈ। ਬਾਕੀ ਦੀ ਫਿਨਿਸ਼ਿੰਗ ਬਹੁਤ ਸੋਹਣੀ ਆਈ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਹਜੇ ਦੀ ਥੋੜ੍ਹਾ ਜਿਹਾ ਤਰਪਾਈ ਰਹਿੰਦੀ ਹੈ ਮੇਰੀ ਕਰਨੀ, ਕਿਉਂਕਿ ਮੈਨੂੰ ਹਜੇ ਮੈਂ ਮੈਂ ਸਟਿਚਿੰਗ ਵਗੈਰਾ ਪਹਿਲਾਂ ਕੰਮ ਸਟਿਚਿੰਗ ਦਾ ਨਿਬੇੜ ਕੇ ਫਿਰ ਮੈਨੂੰ ਵੀ ਚਲੋ ਵੀਡੀਓ ਬਣਾਦਾ, ਫਿਰ ਮੈਂ ਆਰਾਮ ਨਾਲ ਇਹਦੀ ਉਹ ਕਰੂੰਗੀ ਤਰਪਾਈ। ਸੋ ਇਹਦੀ ਆ ਸਿੰਪਲ ਸਲਵਾਰ ਕਰੀ ਹੈ ਮੈंने। ਸੋ ਸਲਵਾਰ ਮੈंने ਹੈਵੀ ਉਹ ਕਰੀ ਹੈ, ਕਿਉਂਕਿ ਉਹਨਾਂ ਨੂੰ ਹੈਵੀ ਪਸੰਦ ਨੇ, ਤਾਂ ਕਰਕੇ ਮੈਂ ਸਲਵਾਰਾਂ ਸਾਰੀਆਂ ਹੈਵੀ ਕਰਦੀ ਹਾਂ। ਸੋ ਬਾਕੀ ਇਹ ਸੀਗੇ ਜੀ ਆਪਣੇ ਸਾਰੇ ਪਾਰਟੀ ਵੀਅਰ ਸੂਟ, ਜਿਹੜੇ ਆਪਾਂ ਆਮ ਪਾਰਟੀਜ਼ 'ਤੇ ਪਾ ਸਕਦੇ ਹਾਂ, ਵਿਆਹ ਦੇ ਫੰਕਸ਼ਨਸ 'ਚ ਪਾ ਸਕਦੇ ਹਾਂ, ਹੈ ਨਾ। ਸੋ ਮੈਨੂੰ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਤਿੰਨਾਂ ਸੂਟਾਂ ਨਾਲੋਂ ਕਿਹੜੇ ਸੂਟ ਵਧੀਆ ਲੱਗੇ ਨੇ। ਬਾਕੀ ਤੁਸੀਂ ਸਿੰਪਲ ਸੂਟ ਵੀ ਪਹਿਲਾਂ ਦੇਖ ਲਏ ਨੇ, ਹੈ ਨਾ, ਉਹ ਵੀ ਬਹੁਤ ਵਧੀਆ ਸੂਟ ਸੀਗੇ, ਮਤਲਬ ਸਾਰੇ ਠੀਕ ਸੀਗੇ। ਬੰਦ ਕਰ ਦਿਓ। ਸੋ ਲੋ ਜੀ, ਇਹ ਹੈਗਾ ਸੂਟ ਮੇਰੇ ਮੰਮਾ ਦਾ। ਇਹ ਵੀ ਸੂਟ ਮਤਲਬ ਆਉਣ ਜਾਣ ਵਾਲਾ, ਆਪਾਂ ਆਉਣ ਜਾਣ 'ਚ ਵੀ, ਪਾਰਟੀ 'ਚ ਵੀ ਮੈਂ ਕਹਿੰਦੀ ਹਾਂ ਪਾ ਸਕਦੀ ਹਾਂ। ਕੱਪੜਾ ਬਹੁਤ ਵਧੀਆ ਲੱਗਿਆ ਮੈਨੂੰ, ਇਹ ਕੱਪੜੇ ਦੀ ਕੁਆਲਿਟੀ ਬਹੁਤ ਵਧੀਆ ਸੀਗੀ। ਸੋ ਬਾਕੀ ਅੱਜ ਕੱਲ੍ਹ ਇਹ ਸੂਟ ਚੱਲ ਵੀ ਬਹੁਤ ਜ਼ਿਆਦਾ ਰਹੇ ਨੇ। ਸੋ ਇਹਦੇ ਨਾਲ ਸਲਵਾਰ ਹੈ। ਸੋ ਸਲਵਾਰ 'ਤੇ ਮੈंने ਮੂਰੀਆਂ ਉੱਪਰ ਜਿਹੜੇ ਮੂਰੀਆਂ ਉੱਪਰ ਮੈंने ਜਿਹੜੀ ਆ ਬਾਹਾਂ ਵਾਲੀ ਕਢਾਈ ਸੀਗੀ ਉਹ ਯੂਜ਼ ਕਰੀ ਆ, ਉਹ ਲਾਤੀ। ਸੋ ਐਵੇਂ ਮੈਂ ਇਹਦੀ ਸਲਵਾਰ ਰੈਡੀ ਕਰੀ ਹੈ। ਬਾਕੀ ਮੈਨੂੰ ਇਹ ਸੂਟ ਬਹੁਤ ਸੋਹਣਾ ਲੱਗਿਆ। ਸੋ ਬਾਕੀ ਹੁਣ ਤੁਸੀਂ ਇੱਧਰ ਵੀ ਸੂਟ ਦੇਖ ਹੀ ਰਹੇ ਹੋ, ਆਪਣੇ ਸੂਟ ਸਾਰੇ ਪਏ ਨੇ, ਹਨਾ। ਤੁਸੀਂ ਮੈਨੂੰ ਸਾਰਿਆਂ ਨੇ ਜ਼ਰੂਰ ਦੱਸਿਓ ਵੀ ਕਿਹਨੂੰ ਕਿਹੜਾ ਸੂਟ ਜ਼ਿਆਦਾ ਵਧੀਆ ਲੱਗਿਆ, ਹਨਾ। ਬਾਕੀ ਆਪਣੇ ਚੈਨਲ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਹਨੂੰ ਕਿਹੜਾ ਕਿਹੜਾ ਸੂਟ ਵਧੀਆ ਲੱਗਿਆ। ਬਾਕੀ ਆਪਣੇ ਅੱਗੇ ਵੀ ਫੈਮਿਲੀ ਫਰੈਂਡਸ 'ਚ ਵੀਡੀਓ ਜ਼ਰੂਰ ਸ਼ੇਅਰ ਕਰਿਓ, ਹਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਜੀ ਮਿਲਦੇ ਆਪਣੇ ਅਗਲੇ ਵਲੌਗ ਦੇ ਵਿੱਚ। ਅੱਗੇ ਹਫਤੇ ਦਸ ਦਿਨਾਂ ਬਾਅਦ ਫਿਰ ਨਵੇਂ ਨਵੇਂ ਜਿਹੜੇ ਸੂਟ ਹੁਣ ਮੈਂ ਸਟਿਚ ਕਰ ਰਹੀ ਹਾਂ ਉਹਨਾਂ ਦੇ ਵਲੌਗਸ ਪਾਵਾਂਗੇ, ਉਹਨਾਂ ਦੇ ਵਲੌਗ ਇਕੱਠੇ ਕਰਕੇ ਸੂਟ ਪਾਵਾਂਗੇ, ਹੈ ਨਾ। ਬਾਕੀ ਵਿਆਹ ਦੇ ਸੀਜ਼ਨ ਨੇ, ਹੁਣ ਤਾਂ ਆਮ ਪਾਰਟੀ ਵੇਅਰ ਸੂਟ ਜ਼ਿਆਦਾ ਚੱਲ ਰਹੇ ਨੇ, ਹੈ ਨਾ। ਸੋ ਬਾਕੀ ਜੀ ਹੁਣ ਆਪਾਂ ਮਿਲਦੇ ਆਪਣੇ ਨੈਕਸਟ ਵਲੌਗ ਦੇ ਵਿੱਚ।